ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Reegam boutique ਦੇ ਉੱਪਰ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਬ੍ਰਾਈਡਲ ਕਨਸੈਪਟ ਦੇ ਸੂਟ ਲੈ ਕੇ ਆਏ ਹਾਂ ਤੇ ਰੇਟ ਨੇ ਜਿਹੜੇ ਉਹ ਮੈਂ ਤੁਹਾਨੂੰ ਵੀਡੀਓ ਦੇ ਲਾਸਟ ਵਿੱਚ ਦੱਸੂੰਗੀ। ਬਹੁਤ ਹੀ ਜ਼ਿਆਦਾ ਸਰਪ੍ਰਾਈਜ਼ਿੰਗ ਪ੍ਰਾਈਸ ਹੈਗਾ ਤੇ ਬਹੁਤ ਹੀ ਸੋਹਣੇ ਇਹ ਵਾਲੇ ਜਿਹੜੇ ਸੂਟ ਨੇ, ਦੁਪੱਟਾ ਜਾਲ ਬਣਿਆ ਹੋਇਆ। ਫਸਟ ਜਿਹੜਾ ਡਿਜ਼ਾਈਨ ਹੈ, ਇਹਦੇ ਵਿੱਚ ਸਾਡੇ ਕੋਲ ਦੋ ਰੰਗ ਅਵੇਲੇਬਲ ਨੇ ਜੀ। ਜਿਹੜਾ ਇਹਦੇ ਨੈਕ ਦੇ ਉੱਪਰ ਹੈਵੀ ਐਮਬ੍ਰੋਇਡਰੀ ਹੋਈ ਹੋਈ ਹੈਗੀ ਤੇ ਦੁਪੱਟੇ ਤੇ ਫੋਰ ਸਾਈਡ ਪੂਰੀ ਫਿਨਿਸ਼ਿੰਗ ਦੇ ਨਾਲ ਲੈਸ ਲਗਾਈ ਹੋਈ ਹੈਗੀ। ਬਹੁਤ ਹੀ ਫਾਈਨ ਫੈਬਰਿਕ ਦੇ ਵਿੱਚ, ਕਰੇਪ ਦੇ ਫੈਬਰਿਕ 'ਚ ਇਹ ਵਾਲਾ ਸੂਟ ਰੈਡੀ ਹੋਇਆ, ਨਾਲ ਚਨੌਨ ਦਾ ਦੁਪੱਟਾ ਹੈਗਾ। ਇਹਦੇ ਤੁਹਾਨੂੰ ਸਲਵਾਰ ਦੇ ਪੌਂਚਿਆਂ ਤੇ ਹੈਵੀ ਵਰਕ ਮਿਲੂ ਤੇ ਬਾਹਾਂ ਦੇ ਉੱਪਰ ਹੈਵੀ ਵਰਕ ਮਿਲੂ। ਇਹ ਵਾਲਾ ਜਿਹੜਾ ਫਸਟ ਆਰਟੀਕਲ ਹੈ, ਇਹਦਾ ਪ੍ਰਾਈਸ ਅਠਾਈ ਸੌ ਨੜਿਨਵੇਂ ਰੁਪਏ ਹੈ ਜੀ। ਜਿਹੜਾ ਇਹ ਵਾਲਾ ਸੂਟ ਹੈ, ਇਹਦਾ ਵੀ ਪ੍ਰਾਈਸ ਮੈਂ ਤੁਹਾਨੂੰ ਵੀਡੀਓ ਦੇ ਅੰਤ ਵਿੱਚ ਦੱਸੂੰਗੀ। ਇਹ ਵੀ ਟੋਟਲੀ Bridalwear ਸੂਟ ਹੈਗਾ। ਤੁਸੀਂ ਕਰਵਾ ਚੌਥ ਵਾਸਤੇ ਵੀ ਇਹ ਵਾਲੇ ਸੂਟਾਂ ਨੂੰ ਖਰੀਦ ਸਕਦੇ ਹੋ ਜਾਂ ਕਿਸੇ ਹੋਰ ਵਿਆਹ ਸ਼ਾਦੀ ਤੇ ਪਾਉਣ ਵਾਸਤੇ। ਇਹ ਵਾਲੇ ਸੂਟ ਦੇ ਵਿੱਚ ਆਪਣੇ ਕੋਲ ਛੇ ਤੋਂ ਸੱਤ ਕਲਰ ਅਵੇਲੇਬਲ ਨੇ ਜੀ। ਜਿਹੜਾ ਵੀ ਤੁਸੀਂ ਕਲਰ ਇਹਨਾਂ 'ਚੋਂ ਬੁੱਕ ਕਰਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਸਾਡੇ WhatsApp number ਤੇ ਸਕਰੀਨਸ਼ਾਟ ਭੇਜ ਕੇ ਉਸ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ the service available ਨਹੀਂ ਹੈਗੀ, ਪੇਮੈਂਟ ਐਡਵਾਂਸ ਹੁੰਦੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵਾਲੇ ਸੂਟ ਕਿੱਦਾਂ ਦੇ ਲੱਗੇ ਤੇ ਪ੍ਰਾਈਸ ਤੁਹਾਨੂੰ ਇਹਨਾਂ ਸੂਟਾਂ ਦਾ ਕਿਵੇਂ ਲੱਗਿਆ। ਇਹ ਵਾਲਾ ਜਿਹੜਾ ਆਰਟੀਕਲ ਹੈ ਜੀ, ਸੈਂਤੀ ਸੌ ਨੜਿਨਵੇਂ ਰੁਪਏ ਦਾ ਤੁਹਾਨੂੰ ਪਊਗਾ। Thank you ਜੀ, ਚੈਨਲ ਨੂੰ ਸਬਸਕ੍ਰਾਈਬ।